ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਭਰਮੇ ਕਰੇਲੇ, ਜਿਹੜੇ ਹਰੇਕ ਨੂੰ ਪਸੰਦ ਹੈ। ਗਰਮੀ ਬਹੁਤ ਜ਼ਿਆਦਾ, ਇਹਨਾਂ ਨੂੰ ਬਣਾਉਣ ਤੇ ਸਮਾਂ ਤਾਂ ਬਹੁਤ ਲੱਗਦਾ, ਪਰ ਇਹਨਾਂ ਨੂੰ ਆਪਾਂ 6-7 ਦਿਨ ਲਈ ਆਰਾਮ ਨਾਲ ਸਟੋਰ ਕਰ ਸਕਦੇ ਹਾਂ। ਬਹੁਤ ਹੀ ਟੇਸਟੀ ਜੇ ਕਰੇਲੇ, ਜਿਨ੍ਹਾਂ ਨੂੰ ਆਪਾਂ ਨਮਕ ਵਗੈਰਾ ਲਗਾਏ ਤੋਂ ਬਿਨਾਂ ਹੀ ਬਣਾਵਾਂਗੇ ਤੇ ਇਹ ਰੂੰ ਵਰਗੇ ਸੌਫਟ ਬਣਨਗੇ ਤੇ ਬਹੁਤ ਹੀ ਕਰਾਰੇ। ਫੁੱਲ ਵੀਡੀਓ ਤੁਸੀਂ ਜ਼ਰੂਰ ਦੇਖਿਓ, ਵੀਡੀਓ ਨੂੰ ਸਕਿੱਪ ਬਿਲਕੁਲ ਵੀ ਨਾ ਕਰਿਓ। ਸਭ ਤੋਂ ਪਹਿਲਾਂ ਆਪਾਂ ਲੈ ਲਾਂਗੇ ਜੀ ਕਰੇਲੇ ਤੇ ਉਹਨਾਂ ਨੂੰ ਆਪਾਂ ਛਿੱਲ ਲਿਆ। ਉਸ ਤੋਂ ਬਾਅਦ ਇਹਨਾਂ ਨੂੰ ਵਿੱਚੋਂ ਇਹਦੀ ਚੰਗੀ ਤਰ੍ਹਾਂ ਸਫਾਈ ਕਰ ਦਾਂਗੇ। ਬਹੁਤਿਆਂ ਦੀ ਸ਼ਿਕਾਇਤ ਹੁੰਦੀ ਹੈ ਵੀ ਕਰੇਲੇ ਆ ਜਿਹੜੇ ਉਹ ਕੜਵੇ ਹੁੰਦੇ ਆ ਤੇ ਇਹਨਾਂ ਦਾ ਟੇਸਟ ਵਧੀਆ ਨਹੀਂ ਆਉਂਦਾ, ਸਖਤ ਬਣਦੇ ਆ। ਕਈ ਇਹਨਾਂ ਤੇ ਨਮਕ ਲਗਾ ਕੇ 1-2 ਘੰਟੇ ਪਹਿਲਾਂ ਰੱਖ ਦਿੰਦੇ ਆ, ਕਈ ਇਹਨਾਂ ਨੂੰ ਉਬਾਲਦੇ ਆ, ਪਰ ਆਪਾਂ ਅਜਿਹਾ ਕੁਛ ਨਹੀਂ ਕਰਾਂਗੇ। ਬੜੇ ਸਿੰਪਲ ਤਰੀਕੇ ਦੇ ਨਾਲ ਆਪਾਂ ਕਰੇਲੇ ਬਣਾਵਾਂਗੇ। ਇਹਨੂੰ ਸਭ ਤੋਂ ਪਹਿਲਾਂ ਆਪਾਂ ਕਰ ਲਿਆ ਜੀ ਇਸ ਤਰ੍ਹਾਂ ਸਾਰੇ ਕਰੇਲਿਆਂ ਨੂੰ ਸਾਫ਼ ਤੇ ਫਿਰ ਆਪਾਂ ਇਹਦੇ ਲਈ ਲਏ ਹੈ ਜੀ ਪਿਆਜ਼। 1 ਕਿਲੋ ਆਪਣੇ ਕੋਲ ਕਰੇਲੇ ਸੀ ਤੇ ਕਿਲੋ ਹੀ ਆਪਾਂ ਪਿਆਜ਼ ਕੱਟ ਲਏ। ਇਸ ਤਰੀਕੇ ਨਾਲ ਸਾਰੇ ਪਿਆਜ਼ ਕੱਟ ਲੈਣੇ ਆ ਤੇ ਅੱਧੇ ਪਿਆਜ਼ਾਂ ਨੂੰ ਆਪਾਂ ਮੋਟਾ ਕੱਟ ਲਾਂਗੇ ਥੋੜਾ ਜਿਹਾ। ਉਹ ਤੁਸੀਂ ਦੇਖ ਲੈਣਾ ਵੀ ਤੁਹਾਨੂੰ ਕਰੇਲਿਆਂ ਦੇ ਲਈ ਕਿੰਨੇ ਪਿਆਜ਼ ਦੀ ਜ਼ਰੂਰਤ ਹੈ। ਇਹਦਾ ਆਪਾਂ ਮਸਾਲਾ ਤਿਆਰ ਕਰਾਂਗੇ। ਤੁਸੀਂ ਕਿਸੇ ਵੀ ਚੌਪਰ 'ਚ ਜਾਂ ਮਿਕਸਰ 'ਚ ਪਾ ਸਕਦੇ ਹੋ ਇਹਨੂੰ, ਜੱਗ ਵਗੈਰਾ 'ਚ, ਉਹਦੇ ਵਿੱਚ ਤੁਸੀਂ ਇਹਨੂੰ ਚੰਗੀ ਤਰ੍ਹਾਂ ਗ੍ਰਾਈਂਡ ਕਰ ਸਕਦੇ ਹੋ। ਉਸ ਤੋਂ ਬਾਅਦ ਆਪਣੇ ਕੋਲੇ ਜਿਹੜੇ ਦੂਸਰੇ ਪਿਆਜ਼ ਬਚੇ ਸੀ ਤੇ ਉਹਨਾਂ ਨੂੰ ਆਪਾਂ ਲੰਬੀ ਸ਼ੇਪ ਦੇ ਵਿੱਚ ਸਾਰਿਆਂ ਨੂੰ ਬਰੀਕ ਬਰੀਕ ਕੱਟ ਲਾਂਗੇ। ਇਹਦੇ ਵਿੱਚ ਤੁਸੀਂ ਪਿਆਜ਼ ਕਿੰਨੇ ਮਰਜ਼ੀ ਯੂਜ਼ ਕਰ ਸਕਦੇ ਹੋ। ਇਹ ਆਪਾਂ ਅੱਧੇ ਪਿਆਜ਼ ਰੱਖੇ ਸੀਗੇ, ਅੱਧਾ ਕਿਲੋ ਦੇ ਲਗਭਗ। ਤੁਸੀਂ ਪਿਆਜ਼ ਜ਼ਿਆਦਾ ਵੀ ਲੈ ਸਕਦੇ ਹੋ। ਜੇ ਇੱਕ ਦੋ ਪਿਆਜ਼ ਤੁਸੀਂ ਵੱਧ ਲੈਣੇ ਹੋ ਤਾਂ ਉਹਦੇ ਨਾਲ ਕੋਈ ਗੱਲ ਨਹੀਂ, ਬਲਕਿ ਹੋਰ ਵੀ ਜ਼ਿਆਦਾ ਇਹ ਟੇਸਟੀ ਬਣਨਗੇ। ਉਸ ਤੋਂ ਬਾਅਦ ਆਪਾਂ ਅੱਧੀ ਕੜਛੀ ਤੇਲ ਦੀ ਲੈ ਲਈ ਤੇ ਆਪਾਂ ਜਿਹੜਾ ਇਹ ਮਸਾਲਾ ਸੀਗਾ ਬੀਟ ਕੀਤਾ ਇਕੱਲੇ ਪਿਆਜ਼, ਉਹ ਇਹਦੇ ਵਿੱਚ ਪਾਤੇ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਨਮਕ, ਮਿਰਚ, ਹਲਦੀ ਤੇ ਸਿੰਪਲ ਮਸਾਲਾ ਥੋੜਾ ਜਿਹਾ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਦੇ ਉੱਪਰ ਜਿਹੜਾ ਤੇਲ ਹੈ ਇਹਦੇ ਵਿੱਚ ਜ਼ਿਆਦਾ ਨਹੀਂ ਹੋਣਾ ਚਾਹੀਦਾ, ਬਲਕਿ ਬਹੁਤ ਜ਼ਿਆਦਾ ਘੱਟ ਹੋਣਾ ਚਾਹੀਦਾ ਤਾਂ ਕਿ ਜਿਹੜਾ ਮਸਾਲੇ ਦੇ ਵਿੱਚ ਹੀ ਸੋਖਿਆ ਜਾਵੇ, ਉੱਪਰ ਵਗੈਰਾ ਤੇਲ ਬਿਲਕੁਲ ਵੀ ਨਾ ਦਿਸੇ। ਉਸ ਤੋਂ ਬਾਅਦ ਆਪਾਂ ਇਹਨੂੰ ਭੁੰਨਣ ਤੋਂ ਬਾਅਦ ਫਿਰ ਇੱਕ ਥਾਲ ਵਗੈਰਾ ਦੇ ਵਿੱਚ ਕੱਢ ਲਾਂਗੇ ਤਾਂ ਕਿ ਇਹ ਠੰਡਾ ਹੋ ਸਕੇ। 15-20 ਮਿੰਟ ਤੱਕ ਇਹਨੂੰ ਤੁਸੀਂ ਰੈਸਟ ਤੇ ਰੱਖ ਦੇਣਾ ਤੇ ਪੱਖਾ ਵਗੈਰਾ ਚਲਾ ਦੇਣਾ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ Sufi Kitchen Vlog ਨੂੰ ਫੇਸਬੁੱਕ ਤੇ ਫੋਲੋ ਤੇ YouTube ਤੇ ਸਬਸਕ੍ਰਾਈਬ ਨਹੀਂ ਕਰਿਆ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ।
ਉਸ ਤੋਂ ਬਾਅਦ ਇਹ ਸਾਰੇ ਮਸਾਲੇ ਨੂੰ ਆਪਾਂ ਕਰੇਲਿਆਂ ਦੇ ਵਿੱਚ ਭਰ ਦਾਂਗੇ। ਇਹ ਆਪਾਂ ਹਰੇਕ ਹੀ ਇੱਥੋਂ ਤੱਕ ਐਂ ਕਰਦਾ, ਪਰ ਕਈ ਜਿਹੜਾ ਕਈ ਤਰੀਕੇ ਦੀਆਂ ਵਿਧੀਆਂ ਕਰਦੇ, ਉਹ ਆਪਾਂ ਨਹੀਂ ਕੀਤੀਆਂ। ਉਸ ਤੋਂ ਬਾਅਦ ਆਪਾਂ ਕੀ ਕਰਾਂਗੇ ਜੀ, ਦੇਖੋ ਥੋੜਾ ਜਿਹਾ ਮਸਾਲਾ ਬਚ ਗਿਆ ਤੇ ਆਪਾਂ ਇਹਨੂੰ ਇੱਕ ਸਾਈਡ ਤੇ ਰੱਖ ਲਾਂਗੇ। ਕਰੇਲੇ ਆਪਾਂ ਬਿਲਕੁਲ ਫੁੱਲ ਕਰ ਲਏ ਤੇ ਹੱਥ ਦੇਖੋ ਆਪਣੇ ਬਿਲਕੁਲ ਇਹਦੇ ਨਾਲ ਖਰਾਬ ਹੋ ਗਏ। ਤੇ ਉਸ ਤੋਂ ਬਾਅਦ ਕੋਈ ਵੀ ਆਪਾਂ ਰੀਲ ਲੈ ਲਾਂਗੇ ਤੇ ਰੀਲ ਦਾ ਤੁਸੀਂ ਧਾਗਾ ਲੈ ਲੈਣਾ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਬੰਨ ਦਾਂਗੇ ਤਾਂ ਕਿ ਇਹ ਹਿੱਲ ਨਾ ਸਕਣ। ਤੇ ਕਈ ਇੱਥੇ ਟੁੱਥਪਿਕ ਵਗੈਰਾ ਵੀ ਯੂਜ਼ ਕਰ ਲੈਂਦੇ ਆ, ਉਹ ਤੁਹਾਡੀ ਮਰਜ਼ੀ ਹੈ, ਪਰ ਇਹ ਤਰੀਕਾ ਸਭ ਤੋਂ ਸਹੀ ਹੈ। ਉਸ ਤੋਂ ਬਾਅਦ ਆਪਾਂ ਕੀਤਾ ਸੀ ਜੀ ਤੇਲ ਗਰਮ, ਤੇ ਤੇਲ ਗਰਮ ਕਰਕੇ ਤੁਸੀਂ ਇਸ ਤਰ੍ਹਾਂ ਦੀ ਚੌੜੀ ਜਿਹੀ ਕੜਾਈ ਲਿਓ ਤੁਸੀਂ, ਜਿਹਦੇ ਵਿੱਚ ਸਾਰੇ ਕਰੇਲੇ ਸਿੱਧੇ ਸਿੱਧੇ ਟਿਕ ਜਾਣ। ਤੁਸੀਂ ਕੋਈ ਵੀ ਡੂੰਘੀ ਕੜਾਈ ਨਾ ਲਿਓ, ਜਿਵੇਂ ਆਮ ਲੋਹੇ ਦੀਆਂ ਕੜਾਈਆਂ ਜਾਂ ਪਿੱਤਲ ਦੀਆਂ ਹੁੰਦੀਆਂ ਹੈਗੀਆਂ, ਉਸ ਤਰੀਕੇ ਦੀ ਨਾ ਲਿਓ, ਖੁੱਲੀ ਜਿਹੀ ਕੜਾਈ ਲੈ ਲਿਓ। ਉਸ ਤੋਂ ਬਾਅਦ ਇਹਨੂੰ ਆਪਾਂ ਪਕਾਵਾਂਗੇ ਜੀ ਬਿਲਕੁਲ ਸਲੋ ਫਲੇਮ ਤੇ। ਦੂਸਰੀ ਸਾਈਡ ਆਪਾਂ ਥੋੜਾ ਜਿਹਾ ਸਰੋਂ ਦਾ ਤੇਲ ਹੋਰ ਲੈ ਲਾਂਗੇ ਤੇ ਆਪਣੇ ਕੱਟੇ ਸੀਗੇ ਜਿਹੜੇ ਲੰਬੇ ਬਰੀਕ ਜੇ ਪਿਆਜ਼, ਤੇ ਇਹਨਾਂ ਦੇ ਵਿੱਚ ਆਪਾਂ ਪੰਜ ਛੇ ਕੱਟਾਂਗੇ ਹਰੀਆਂ ਮਿਰਚਾਂ, ਕਿਉਂਕਿ ਇਹ ਸਬਜ਼ੀ ਵਿੱਚ ਆਪਾਂ ਹਰੀ ਮਿਰਚ ਜ਼ਿਆਦਾ ਯੂਜ਼ ਕੀਤੀ ਹੈ, ਲਾਲ ਮਿਰਚ ਨੂੰ ਆਪਾਂ ਘੱਟ ਵਰਤਾਂਗੇ। ਉਹ ਦੂਸਰੀ ਸਾਈਡ ਜਿਹੜੇ ਆਪਣੇ ਕਰੇਲੇ ਸੀ, ਉਹਨਾਂ ਨੂੰ ਪਿਆਂ ਨੂੰ 3-4 ਮਿੰਟ ਹੋ ਗਏ ਸੀ ਤੇ ਉਹਨਾਂ ਨੂੰ ਆਪਾਂ ਹਲਕਾ ਹਲਕਾ ਜਿਹਾ ਪਲਟ ਦਾਂਗੇ। ਇਹਨੂੰ ਤੁਸੀਂ ਬੜੇ ਪਿਆਰ ਨਾਲ ਪਲਟਣਾ ਤਾਂ ਕਿ ਮਸਾਲਾ ਵਗੈਰਾ ਜਿਹੜਾ ਬਿਲਕੁਲ ਵੀ ਵਿੱਚੋਂ ਨਾ ਨਿਕਲੇ, ਇਸੇ ਤਰ੍ਹਾਂ ਹੀ ਇਹ ਤਿਆਰ ਹੋਣ। ਤੇ ਵੀ ਸਲੋ ਫਲੇਮ ਤੇ ਕਰਕੇ ਇਹਨਾਂ ਨੂੰ ਆਪਾਂ ਫੇਰ ਢੱਕ ਦਾਂਗੇ ਤੇ ਇੰਨੇ ਜ਼ਿਆਦਾ ਸੌਫਟ ਤਿਆਰ ਹੋਣਗੇ, ਤੁਸੀਂ ਹੈਰਾਨ ਹੋ ਜਾਓਗੇ। ਉਸ ਤੋਂ ਬਾਅਦ ਆਪਾਂ ਆਪਣਾ ਤੇਲ ਗਰਮ ਹੋ ਗਿਆ ਤੇ ਉਹਦੇ ਵਿੱਚ ਆਪਾਂ ਪਾਵਾਂਗੇ ਪਿਆਜ਼ ਤੇ ਹਰੀਆਂ ਮਿਰਚਾਂ, ਤੇ ਇਹਨਾਂ ਨੂੰ ਵੀ ਆਪਾਂ ਸਲੋ ਫਲੇਮ ਤੇ ਪਕਾਉਣੇ ਸ਼ੁਰੂ ਕਰ ਦਿਆਂਗੇ। ਤੁਸੀਂ ਕਰੇਲੇ ਤਾਂ ਹਰ ਤਰੀਕੇ ਦੇ ਨਾਲ ਬਣਾਏ ਹੋਣਗੇ ਤੇ ਹਰੇਕ ਹੀ ਆਪਦੀ ਜਾਣੀ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ੋਰ ਲਗਾਉਂਦਾ ਕਰੇਲੇ ਬਣਾਉਣ ਲੱਗਿਆ, ਕਿ ਉਹ ਪਹਿਲੀ ਗੱਲ ਤਾਂ ਕਿਚਨ ਵਿੱਚ ਖੜਨਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ, ਗਰਮੀ ਬਹੁਤ ਜ਼ਿਆਦਾ ਹੁੰਦੀ ਹੈ। ਪਰ ਜੇ ਤੁਸੀਂ ਇੱਕ ਵਾਰੀ ਇਸ ਤਰੀਕੇ ਨਾਲ ਕਰੇਲੇ ਬਣਾਓਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ ਤੇ ਤੁਸੀਂ ਪਰੌਂਠੇ ਨਾਲ ਖਾਇਓ, ਰੋਟੀ ਨਾਲ ਖਾਇਓ ਤੇ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈਗਾ। ਫਿਰ ਆਪਾਂ ਲੈ ਲਏ ਜੀ ਵੱਡੇ ਦੋ ਟਮਾਟਰ ਤੇ ਇਹਨਾਂ ਨੂੰ ਆਪਾਂ ਥੋੜਾ ਜਿਹਾ ਮੋਟਾ ਮੋਟਾ ਕੱਟ ਲਾਂਗੇ। ਕੱਟਣ ਤੋਂ ਬਾਅਦ ਫਿਰ ਆਪਾਂ ਆਪਣੇ ਪਿਆਜ਼ ਆ ਜਿਹੜੇ ਉਹ ਹਲਕੇ ਜਿਹੇ ਇਹ ਗੋਲਡ ਬਰਾਊਨ ਹੋ ਗਏ ਤੇ ਆਪਾਂ ਇਹਨਾਂ ਦੇ ਵਿੱਚ ਟਮਾਟਰਾਂ ਨੂੰ ਪਾਵਾਂਗੇ। ਤੇ ਹੁਣ ਆਪਣਾ ਕਰੇਲੇ ਹੈਗੇ ਜਿਹੜੇ ਬਣ ਰਹੇ ਆ, ਆਪਾਂ ਇਹਨਾਂ ਨੂੰ ਹਲਕਾ ਜਿਹਾ ਦੁਬਾਰਾ ਕਰਤਾ ਇਹਨਾਂ ਨੂੰ, ਪਰ ਆਪਾਂ ਨੂੰ ਵਾਰੀ-ਵਾਰੀ ਪਲਟਣ ਦੀ ਲੋੜ ਨਹੀਂ, ਦੋ ਤਿੰਨ ਵਾਰੀ ਬਸ ਇਹਨਾਂ ਦੀਆਂ ਸਾਈਡਾਂ ਚੇਂਜ ਕਰਨੀਆਂ। ਤੇ ਇਹਨਾਂ ਦਾ ਦੇਖਿਓ ਕਲਰ ਵੀ ਹੈ ਜਿਹੜਾ ਉਹ ਬਿਲਕੁਲ ਜ਼ਿਆਦਾ ਚੇਂਜ ਨਹੀਂ ਹੋਊਗਾ ਤੇ ਬਣਨਗੇ ਵੀ ਬਹੁਤ ਸੌਫਟ ਤੇ ਕੌੜੇ ਤਾਂ ਬਿਲਕੁਲ ਵੀ ਨਹੀਂ ਹੋਣਗੇ। ਉਸ ਤੋਂ ਬਾਅਦ ਆਪਾਂ 8-10 ਹਰੀਆਂ ਮਿਰਚਾਂ ਲੈ ਲਈਆਂ ਤੇ ਉਹਨਾਂ ਨੂੰ ਲੰਬਾ ਕੱਟ ਲਾਂਗੇ, ਉਹਨਾਂ ਦੇ ਵਿੱਚ ਇੱਕ ਕੱਟ ਜਿਹਾ ਲਗਾ ਦਾਂਗੇ। ਤੇ ਇਹ ਜਿਹੜੀ ਸਬਜ਼ੀ ਹੈ ਤੁਸੀਂ ਨਾ ਬਣਾ ਕੇ ਜਦੋਂ ਰੱਖੋਗੇ, ਇਹ 'ਚ ਤੁਹਾਨੂੰ ਕਈ ਸਬਜ਼ੀਆਂ ਦਾ ਸਵਾਦ ਮਿਲੂਗਾ। ਤੇ ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਲੰਬੀਆਂ ਹਰੀਆਂ ਮਿਰਚਾਂ ਉਹ ਵੀ ਵਿੱਚ ਹੀ ਪਾ ਦਾਂਗੇ, ਤਾਂ ਕਿ ਜਦੋਂ ਕਈ ਵਾਰੀ ਐਂ ਹੁੰਦਾ ਰੋਟੀ ਨਾਲ ਕਈਆਂ ਨੂੰ ਹਰੀ ਮਿਰਚ ਖਾਣ ਦੀ ਜਿਹੜੀ ਹੈ ਆਦਤ ਬਹੁਤ ਜ਼ਿਆਦਾ ਹੁੰਦੀ ਹੈ, ਤੇ ਇਸ ਤਰੀਕੇ ਨਾਲ ਜੇ ਸਬਜ਼ੀ ਖਾਓਗੇ ਤਾਂ ਉਹਨੂੰ ਬਹੁਤ ਹੀ ਅਲੱਗ ਜਿਹਾ ਇੱਕ ਟੇਸਟ ਮਿਲੂਗਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਟਮਾਟਰ, ਇਹ ਜਿਹੜੇ ਆਪਾਂ ਕੱਟੇ ਸੀ, ਤੇ ਇਹਨੂੰ ਆਪਾਂ ਹਲਕੇ ਹਲਕੇ ਪਕਾਉਂਦੇ ਰਵਾਂਗੇ। ਤੇ ਜਿੰਨੀ ਸਬਜ਼ੀ ਦੇ ਵਿੱਚ ਤੁਸੀਂ ਜ਼ਿਆਦਾ ਮਿਹਨਤ ਕਰੋਗੇ, ਸਬਜ਼ੀ ਨੇ ਤਾਂ ਓਨੀ ਜ਼ਿਆਦਾ ਟੇਸਟੀ ਬਣ ਜਾਣਾ ਹੁੰਦਾ। ਉਸ ਤੋਂ ਬਾਅਦ ਜਿਹੜਾ ਆਪਣਾ ਬਚਿਆ ਸੀ ਮਸਾਲਾ, ਕਿਉਂਕਿ ਇਹ ਪਹਿਲਾਂ ਹੀ ਆਪਾਂ ਚੰਗੀ ਤਰ੍ਹਾਂ ਭੁੰਨਿਆ ਹੋਇਆ ਸੀ, ਇਸ ਲਈ ਆਪਾਂ ਇਹਨੂੰ ਬਾਅਦ ਵਿੱਚ ਇੱਥੇ ਮਿਕਸ ਕਰ ਦਾਂਗੇ। ਆਪਣੀ ਕੋਈ ਵੀ ਚੀਜ਼ ਹੈ ਜਿਹੜੀ ਉਹ ਵੇਸਟ ਨਹੀਂ ਜਾਊਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ। ਮਿਰਚ ਤੁਸੀਂ ਹਿਸਾਬ ਨਾਲ ਪਾਇਓ, ਕਿਉਂਕਿ ਆਪਾਂ ਹਰੀਆਂ ਮਿਰਚਾਂ ਜ਼ਿਆਦਾ ਯੂਜ਼ ਕੀਤੀਆਂ। ਫਿਰ ਆਪਾਂ ਨਮਕ ਪਾਇਆ, ਮਸਾਲਾ, ਹਲਦੀ, ਥੋੜ੍ਹਾ ਜਿਹਾ ਧਨੀਆ ਪਾਊਡਰ, ਤੇ ਜਿਹੜੇ ਤੁਹਾਨੂੰ ਮਸਾਲੇ ਜ਼ਿਆਦਾ ਪਸੰਦ ਹੋਣ ਉਹ ਤੁਸੀਂ ਕੋਈ ਮਰਜ਼ੀ ਇਹਦੇ ਵਿੱਚ ਪਾ ਸਕਦੇ ਹੋ। ਇੱਕ ਸਾਈਡ ਤੇ ਆਪਣੇ ਇਹ ਤਿਆਰ ਹੋ ਗਏ ਤੇ ਦੂਸਰੇ ਸਾਈਡ ਤੇ ਆਪਣੇ ਜੀ ਕਰੇਲੇ ਸਲੋ ਫਲੇਮ ਤੇ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਸਾਰਿਆਂ ਨੂੰ ਕੱਢ ਲਾਂਗੇ। ਇਹਨਾਂ ਦਾ ਥੋੜ੍ਹਾ ਬਹੁਤ ਹੀ ਜਿਹੜਾ ਹੈਗਾ ਮਸਾਲਾ ਬਾਹਰ ਨਿਕਲਿਆ ਏ, ਪਰ ਪੂਰੇ ਭਰਮੇ ਤੇ ਬਹੁਤ ਵਧੀਆ ਤਿਆਰ ਹੋ ਗਏ ਇਸੇ ਤਰੀਕੇ ਨਾਲ। ਤੇ ਉਸ ਤੋਂ ਬਾਅਦ ਆਪਣੀ ਇੱਧਰ ਵੀ ਸਬਜ਼ੀ ਤਿਆਰ ਹੈ ਤੇ ਆਪਾਂ ਇਹਦੇ ਵਿੱਚ ਮਿਕਸ ਕਰਤੇ ਜੀ ਕਰੇਲੇ। ਦੇਖੋ, ਇਹਨਾਂ ਦਾ ਕਲਰ ਵੀ ਜ਼ਿਆਦਾ ਚੇਂਜ ਨਹੀਂ ਹੋਇਆ ਤੇ ਪਰ ਬਣੇ ਇਹ ਬਹੁਤ ਜ਼ਿਆਦਾ ਸੌਫਟ ਹੈ। ਜਦੋਂ ਤੁਸੀਂ ਇਹ ਸਬਜ਼ੀ ਇੱਕ ਵਾਰੀ ਮੇਰੇ ਤਰੀਕੇ ਨਾਲ ਬਣਾਓਗੇ ਤਾਂ ਤੁਹਾਡਾ ਹਰ ਵਾਰ ਦਿਲ ਕਰੂਗਾ ਕਿ ਇਸੇ ਤਰੀਕੇ ਨਾਲ ਕਰੇਲੇ ਬਣਾਈਏ। 8-10 ਦਿਨਾਂ ਤੱਕ ਫਰਿੱਜ ਵਿੱਚ ਇਸੇ ਤਰ੍ਹਾਂ ਹੀ ਇਹ ਪਏ ਰਹਿੰਦੇ ਆ ਤੇ ਪਰ ਇਹਨਾਂ ਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਬਹੁਤ ਹੀ ਵਧੀਆ ਟੇਸਟੀ ਸਬਜ਼ੀ ਬਣਦੀ ਹੈ। ਤੇ ਇਹ ਸਬਜ਼ੀ ਬਣਾਉਣ ਦੇ ਲਈ ਆਪਾਂ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ 2 ਘੰਟੇ ਦਾ ਸਮਾਂ ਲੱਗਿਆ। ਕੋਈ ਵੀ ਚੀਜ਼ ਆਪਾਂ ਪਹਿਲਾਂ ਹੀ ਤਿਆਰ ਕਰਕੇ ਨਹੀਂ ਰੱਖੀ, ਸਾਰਾ ਕੁਝ ਲਗਾਤਾਰ ਹੀ ਕੀਤਾ। ਤੁਸੀਂ ਵੀ ਇਸ ਤਰੀਕੇ ਦੇ ਨਾਲ ਸਬਜ਼ੀ ਜ਼ਰੂਰ ਬਣਾਇਓ। ਕਈਆਂ ਨੂੰ ਇਹ ਦਾਲ ਨਾਲ ਪਸੰਦ ਹੁੰਦੀ ਹੈ, ਕਈਆਂ ਨੂੰ ਦਹੀਂ ਨਾਲ ਪਸੰਦ ਹੁੰਦੀ ਹੈ। ਜੋ ਚੀਜ਼ ਤੁਹਾਡੀ ਇੱਛਾ ਹੈ ਤੁਸੀਂ ਉਹ ਇਹਦੇ ਨਾਲ ਲੈ ਸਕਦੇ ਹੋ, ਪਰ ਇੱਕ ਵਾਰੀ ਤੁਸੀਂ ਇਹ ਸਬਜ਼ੀ ਮੇਰੇ ਕਹੇ ਤੇ ਜ਼ਰੂਰ ਬਣਾ ਕੇ ਦੇਖਿਓ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।